ਨਰਿੰਦਰ ਮੋਦੀ ਨੇ ਤੀਜੀ ਵਾਰ ਪੀਐਮ ਦੇ ਵਜੋਂ ਸਾਂਭਿਆ ਕਾਰਜਭਾਰ, ਕਿਸਾਨਾਂ ਦੇ ਹੱਕ ਦੇ ਵਿੱਚ ਕੀਤਾ ਪਹਿਲਾ ਕੰਮ, ਕਿਸਾਨ ਨਿਧੀ ਯੋਜਨਾ ਦੀ ਫਾਈਲ ਕੀਤੀ ਸਾਈਨ। ਅਠਾਰਾਂ ਜੂਨ ਤੋਂ ਸ਼ੁਰੂ ਹੋ ਸਕਦਾ ਹੈ ਮੋਦੀ ਸਰਕਾਰ ਦਾ ਪਹਿਲਾ ਸੈਸ਼ਨ। ਸੂਤਰਾਂ ਦੇ ਹਵਾਲੇ ਤੋਂ ਖਬਰ, ਅਠਾਰਾਂ ਤੇ ਉੱਨੀ ਜੂਨ ਨੂੰ ਹੋਵੇਗਾ ਸਹੁੰ ਚੁੱਕ ਸਮਾਗਮ, ਇੱਕੀ ਜੂਨ ਨੂੰ ਦੋਹਾਂ ਸਦਨਾਂ ਦੇ ਵਿੱਚ ਹੋਵੇਗਾ ਰਾਸ਼ਟਰਪਤੀ ਦਾ ਭਾਸ਼ਣ। ਪੰਜਾਬ ਦੀ ਜਲੰਧਰ ਵੈਸਟ ਵਿਧਾਨ ਸਭਾ ਸੀਟ ਦੇ ਲਈ ਜ਼ਿਮਨੀ ਚੋਣ ਦਾ ਐਲਾਨ, ਦਸ ਜੁਲਾਈ ਨੂੰ ਹੋਵੇਗੀ VOTING, ਤੇਰਾਂ ਜੁਲਾਈ ਨੂੰ ਆਉਣਗੇ ਨਤੀਜੇ। ਆਪ ਵਿਧਾਇਕ ਸ਼ੀਤਲ ਅੰਗੁਰਾਲ ਦੇ ਅਸਤੀਫੇ ਤੋਂ ਬਾਅਦ ਖਾਲੀ ਹੋਈ ਸੀ ਸੀਟ। ਚੋਣਾਂ ਦੇ ਨਤੀਜਿਆਂ ਤੋਂ ਬਾਅਦ ਸੀਐਮ ਮਾਨ ਦਾ ਬਿਆਨ, ਬੋਲੇ ਪਿਛਲੀਆਂ ਲੋਕ ਸਭਾ ਚੋਣਾਂ ਦੇ ਨਾਲੋਂ ਵਧਿਆ ਆਪ ਦਾ ਵੋਟ ਸ਼ੇਅਰ, ਚਾਰ ਸੌ ਪਾਰ ਦਾ ਨਾਅਰਾ ਲਾਉਣ ਵਾਲੇ ਦੋ ਸੌ ਚਾਲੀ ਤੇ ਸਿਮਟੇ। ਕੰਗਨਾ ਥੱਪੜ ਕਾਂਡ ਨੂੰ ਸੀਐਮ ਮਾਨ ਨੇ ਦੱਸਿਆ ਗੁੱਸਾ, ਬੋਲੇ ਕੰਗਨਾ ਦੇ ਪੁਰਾਣੇ ਬਿਆਨਾਂ ਨੂੰ ਲੈ ਕੇ ਕੁਲਵਿੰਦਰ ਕੌਰ ਦੇ ਮਨ ਦੇ ਵਿੱਚ ਸੀ ਰੋਸ, ਪਰ ਸਾਰੇ ਪੰਜਾਬ ਨੂੰ ਅੱਤਵਾਦੀ ਕਹਿਣਾ ਸਰਾਸਰ ਗਲਤ। ਕੰਗਨਾ ਥੱਪੜ ਕਾਂਡ ਮਾਮਲੇ ਦੀ ਜਾਂਚ ਦੇ ਲਈ ਪੁਲਿਸ ਵੱਲੋਂ ਕਮੇਟੀ ਦਾ ਗਠਨ, ਕਮੇਟੀ ਨੇ ਸੀਆਈਐਸਐਫ ਤੋਂ ਮੰਗੀ ਏਅਰਪੋਰਟ ਦੇ ਅੰਦਰ ਦੀ ਸੀਸੀਟੀਵੀ, ਘਟਨਾ ਦੌਰਾਨ ਮੌਜੂਦ ਸਟਾਫ ਦੇ ਵੀ ਲਏ ਬਿਆਨ। ਵਾਇਰਲ ਹੋ ਰਹੀ ਵੀਡੀਓ ਤੇ ਆਪ ਐਮਐਲਏ ਅਜੇ ਗੁਪਤਾ ਦੀ ਸਫਾਈ, ਬੋਲੇ ਮੈਂ ਪਾਰਟੀ ਖਿਲਾਫ ਨਹੀਂ, ਨਸ਼ਿਆਂ ਦੇ ਖਿਲਾਫ ਬੋਲਿਆ, ਮਾਨ ਸਰਕਾਰ ਤੇ ਪੰਜਾਬੀਆਂ ਨੂੰ ਅਟੁੱਟ ਵਿਸ਼ਵਾਸ। ਵਾਇਰਲ ਵੀਡੀਓ ਦੇ ਵਿੱਚ ਅਜੇ ਗੁਪਤਾ ਨੇ ਆਪਣੀ ਸਰਕਾਰ ਤੇ ਚੁੱਕੇ ਸਨ ਸਵਾਲ। ਦਿੱਲੀ 'ਚ ਜਲ ਸੰਕਟ ਤੇ ਸਿਆਸੀ ਸੰਗਰਾਮ, ਆਮ ਆਦਮੀ ਪਾਰਟੀ ਵੱਲੋਂ ਹਰਿਆਣਾ ਸਰਕਾਰ ਦੇ ਖਿਲਾਫ ਪ੍ਰਦਰਸ਼ਨ, ਆਪ ਦਾ ਇਲਜ਼ਾਮ ਦਿੱਲੀ ਦੇ ਹਿੱਸੇ ਪਾਣੀ ਰੋਕ ਰਿਹਾ ਹਰਿਆਣਾ। ਮੰਤਰੀ ਬਣਨ ਤੋਂ ਬਾਅਦ ਘਰ ਪਹੁੰਚਣ ਤੇ ਰਵਨੀਤ ਬਿੱਟੂ ਦਾ ਕੀਤਾ ਗਿਆ ਸ਼ਾਨਦਾਰ ਸਵਾਗਤ, ਪਰਿਵਾਰ ਨੇ ਢੋਲ ਵਜਾ ਕੇ ਮਨਾਇਆ ਜਸ਼ਨ। ਰਵਨੀਤ ਬਿੱਟੂ ਨੂੰ ਹਾਰ ਦੇ ਬਾਵਜੂਦ ਕੇਂਦਰੀ ਰਾਜ ਮੰਤਰੀ ਦਾ ਮਿਲਿਆ ਅਹੁਦਾ। ਸ਼ਹੀਦੀ ਦਿਹਾੜੇ ਮੌਕੇ ਮੋਹਾਲੀ ਦੇ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਸਾਹਿਬ ਨਤਮਸਤਕ ਹੋਏ ਮੁੱਖ ਮੰਤਰੀ ਮਾਨ, ਪਤਨੀ ਗੁਰਪ੍ਰੀਤ ਕੌਰ ਵੀ ਨਾਲ ਰਹੇ ਮੌਜੂਦ, ਸਰਬੱਤ ਦੇ ਭਲੇ ਦੀ ਕੀਤੀ ਅਰਦਾਸ। ਜੰਮੂ ਦੇ ਰਿਆਸੀ ਦੇ ਵਿੱਚ ਅੱਤਵਾਦੀ ਹਮਲੇ 'ਚ ਮਾਰੇ ਗਏ ਸ਼ਰਧਾਲੂਆਂ ਦੇ ਪਰਿਵਾਰਾਂ ਦੇ ਲਈ ਆਰਥਿਕ ਮਦਦ ਦਾ ਐਲਾਨ, ਮ੍ਰਿਤਕਾਂ ਦੇ ਪਰਿਵਾਰਾਂ ਨੂੰ ਮਿਲੇਗੀ ਦਸ ਦਸ ਲੱਖ ਰੁਪਏ ਦੀ ਮਦਦ, ਤਾਂ ਜ਼ਖਮੀਆਂ ਨੂੰ ਦਿੱਤੇ ਜਾਣਗੇ ਪੰਜਾਹ ਪੰਜਾਹ ਹਜ਼ਾਰ ਰੁਪਏ। ਜਲੰਧਰ ਪੁਲਿਸ ਨੇ ਅੱਤਵਾਦੀ ਲਖਬੀਰ ਲੰਡਾ ਦੇ ਤਿੰਨ ਗੁਰਗਿਆਂ ਨੂੰ ਕੀਤਾ ਕਾਬੂ, ਯੂਆਪਾ ਤੇ ਹੋਰ ਧਾਰਾਵਾਂ ਦੇ ਤਹਿਤ ਮਾਮਲਾ ਕੀਤਾ ਦਰਜ, ਵਿਰੋਧੀ ਗੈਂਗ ਦੇ ਐਸੋਸੀਏਟ ਦੇ ਕਤਲ ਦੀ ਸੀ ਪਲਾਨਿੰਗ। ਲੁਧਿਆਣਾ 'ਚ ਦੋ ਵੱਖ-ਵੱਖ ਥਾਵਾਂ ਤੇ ਦਰਿਆ ਦੇ ਵਿੱਚ ਡੁੱਬੇ ਪੰਜ ਨੌਜਵਾਨ, ਚਾਰ ਨੌਜਵਾਨਾਂ ਦੇ ਵਿੱਚੋਂ ਇੱਕ ਦੀ ਮਿਲੀ ਲਾਸ਼, ਤਿੰਨ ਦੀ ਭਾਲ ਜਾਰੀ। ਮਿਹਰਬਾਨ ਏਰੀਆ ਦੇ ਵਿੱਚ ਵੀ ਦਰਿਆ ਦੇ ਵਿੱਚ ਡੁੱਬੇ ਤਿੰਨ ਨੌਜਵਾਨ, ਦੋ ਨੌਜਵਾਨਾਂ ਨੂੰ ਬਚਾਇਆ ਗਿਆ, ਇੱਕ ਦੀ ਭਾਲ ਜਾਰੀ। ਲੁਧਿਆਣਾ 'ਚ ਸਤਲੁਜ ਨਦੀ ਦੇ ਵਿੱਚ ਨੌ ਦਿਨ ਪਹਿਲਾਂ ਡੁੱਬੇ ਨੌਜਵਾਨ ਦੇ ਅਜੇ ਤੱਕ ਵੀ ਅਜੇ ਤੱਕ ਵੀ ਨਹੀਂ ਮਿਲਿਆ ਸੁਰਾਗ। ਨੌ ਦਿਨ ਪਹਿਲਾਂ ਪੰਜ ਦੋਸਤਾਂ ਦੇ ਨਾਲ ਨਹਾਉਣ ਆਇਆ ਸੀ ਆਸ਼ੀਸ਼, ਤੇਜ਼ ਪਾਣੀ ਦੇ ਵਹਾਅ ਦੇ ਵਿੱਚ ਰੁੜ ਗਿਆ ਸੀ ਨੌਜਵਾਨ। ਅੰਮ੍ਰਿਤਸਰ ਦੇ ਤਾਰਾਵਾਲਾ ਪੁਲ ਨਹਿਰ ਦੇ ਵਿੱਚ ਨਹਾਉਣ ਗਏ ਡੁੱਬੇ ਚਾਰ ਬੱਚੇ, ਤਿੰਨ ਬੱਚਿਆਂ ਨੂੰ ਗੋਤਾਖੋਰਾਂ ਨੇ ਕੱਢਿਆ ਬਾਹਰ, ਇੱਕ ਲਾਪਤਾ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ। ਪੰਚਕੁਲਾ 'ਚ ਵੀ ਮੰਡਪਾ ਡੈਮ ਦੇ ਵਿੱਚ ਡੁੱਬਣ ਕਰਕੇ ਸਤਾਰਾਂ ਸਾਲਾ ਨਾਬਾਲਗ ਦੀ ਮੌਤ, ਚਾਰ ਦੋਸਤਾਂ ਦੇ ਨਾਲ ਡੈਮ ਦੇ ਵਿੱਚ ਗਿਆ ਸੀ ਨਹਾਉਣ, ਐਨਡੀਆਰਐਫ ਨੇ ਚਾਰ ਘੰਟੇ ਦੀ ਮੁਸ਼ੱਕਤ ਤੋਂ ਬਾਅਦ ਬਰਾਮਦ ਕੀਤੀ ਲਾਸ਼।
ਨੂਰਪੁਰ ਬੇਦੀ ਦਾ ਨਿਹੰਗ ਸਿੰਘ ਗੁਰੂ ਘਰਾਂ ਦੇ ਦਰਸ਼ਨਾਂ ਦੇ ਲਈ ਪਾਕਿਸਤਾਨ ਨਹੀਂ ਜਾ ਸਕਿਆ। ਪਾਕਿਸਤਾਨੀ ਦੂਤਾਵਾਸ ਨੇ ਵੀਜ਼ੇ ਦੇ ਬਾਵਜੂਦ ਭੇਜਿਆ ਵਾਪਸ। ਦੂਤਾਵਾਸ ਤੇ ਬਦਸਲੂਕੀ ਕਰਨ ਦੇ ਲਗਾਏ ਇਲਜ਼ਾਮ। ਨਿਹੰਗ ਮਨਦੀਪ ਨੇ ਕਿਹਾ, ਬਾਣੇ ਤੇ ਸ਼ਸਤਰਾਂ ਦੇ ਕਰਕੇ ਨਹੀਂ ਜਾਣ ਦਿੱਤਾ ਗਿਆ। ਦਿੱਲੀ ਪੁਲਿਸ ਦੇ ਹੱਥੀਂ ਚੜਿਆ ਠੱਗ, ਕੁੜੀ ਬਣ ਕੇ ਇੰਸਟਾਗ੍ਰਾਮ ਤੇ ਕਰਦਾ ਸੀ ਦੋਸਤੀ, ਅਸ਼ਲੀਲ ਚੈਟ ਕਰਕੇ ਲੋਕਾਂ ਤੋਂ ਵਸੂਲਦਾ ਸੀ ਪੈਸੇ। ਮੁਲਜ਼ਮ ਦਾ ਨਾਂ ਦੀਪਕ ਸੈਣੀ ਹੈ, ਜੋ ਹਿਮਾਚਲ ਦੇ ਮੰਡੀ ਦਾ ਰਹਿਣ ਵਾਲਾ। ਚੰਡੀਗੜ੍ਹ ਦੇ ਸੈਕਟਰ ਪੱਚੀ ਦੇ ਵਿੱਚ ਆਪਸ ਦੇ ਵਿੱਚ ਭਿੜੀਆਂ ਦੋ ਧਿਰਾਂ, ਜੰਮ ਕੇ ਚੱਲੇ ਪੱਥਰ ਡੰਡੇ, ਗੱਡੀਆਂ ਦੀ ਵੀ ਕੀਤੀ ਭੰਨਤੋੜ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਨੂੰ ਕੀਤਾ ਕਾਬੂ। ਰਾਮਪੁਰਾ ਫੂਲ ਦੇ ਪਿੰਡ ਧੜੇ ਦੇ ਵਿੱਚ ਮਨਰੇਗਾ ਮਜ਼ਦੂਰਾਂ ਦੇ ਨਾਲ ਭਰੀ ਟਰਾਲੀ ਪਲਟੀ, ਅਠਤਾਲੀ ਦੇ ਕਰੀਬ ਮਹਿਲਾ ਮਜ਼ਦੂਰ ਜ਼ਖਮੀ। ਟਰੈਕਟਰ ਦਾ ਸਟੀਅਰਿੰਗ ਖੁੱਲਣ ਦੇ ਕਾਰਨ ਵਾਪਰਿਆ ਹਾਦਸਾ। ਪੰਚਕੁਲਾ ਦੇ ਗੋਲਪੁਰਾ ਪਿੰਡ ਦੇ ਨੇੜੇ ਆਪਸ ਦੇ ਵਿੱਚ ਟਕਰਾਏ ਦੋ ਟਰੱਕ, ਸੀਐਨਜੀ ਸਿਲੰਡਰ ਦੇ ਵਿੱਚ ਬਲਾਸਟ ਦੇ ਨਾਲ ਲੱਗੀ ਅੱਗ, ਦੋਹਾਂ ਟਰੱਕਾਂ ਦੇ ਡਰਾਈਵਰ ਜ਼ਿੰਦਾ ਸੜੇ। ਸਮਰਾਲਾ ਦੇ ਸਰਕਾਰੀ ਸਮਾਰਟ ਪ੍ਰਾਇਮਰੀ ਸਕੂਲ ਘੁਲਾਲ ਦੇ ਵਿੱਚ ਚੋਰਾਂ ਨੇ ਕੀਤੀ ਚੋਰੀ। ਇੱਕ ਡੀਵੀਆਰ, ਫਰਿੱਜ ਦਾ ਕੰਪਰੈਸ਼ਰ ਮੋਟਰ, ਦੋ ਐਲਈਡੀ, ਇੱਕ ਸਾਊਂਡ ਸਿਸਟਮ ਅਤੇ ਲਿਸਨਿੰਗ ਲੈਬ ਦਾ ਸਮਾਨ ਚੋਰੀ ਕਰਕੇ ਹੋਏ ਫਰਾਰ। ਗੜ੍ਹਸ਼ੰਕਰ ਪੁਲਿਸ ਨੇ ਚੋਰੀ ਦੇ ਮੋਟਰਸਾਈਕਲ ਸਮੇਤ ਮੁਲਜ਼ਮ ਨੂੰ ਕੀਤਾ ਕਾਬੂ। ਪੁਲਿਸ ਨੇ ਨਾਕੇ ਤੇ ਰੁਕਣ ਦਾ ਕੀਤਾ ਇਸ਼ਾਰਾ, ਭੱਜਣ ਦੀ ਫਰਾਕ ਦੇ ਵਿੱਚ ਚੱਲ ਰਹੇ ਮੁਲਜ਼ਮ ਨੂੰ ਦਬੋਚਿਆ। ਪੁੱਛਗਿੱਛ ਦੇ ਵਿੱਚ ਬਾਈਕ ਚੋਰੀ ਹੋਣ ਦਾ ਹੋਇਆ ਖੁਲਾਸਾ। ਹੁਸ਼ਿਆਰਪੁਰ ਦੇ ਟਾਂਡਾ ਦੇ ਵਿੱਚ ਚੋਰਾਂ ਨੇ ਇੱਕ ਘਰ ਨੂੰ ਬਣਾਇਆ ਨਿਸ਼ਾਨਾ, ਨੱਬੇ ਹਜ਼ਾਰ ਦੀ ਨਕਦੀ, ਪੱਚੀ ਤੋਲੇ ਸੋਨਾ, ਵਿਦੇਸ਼ੀ ਕਰੰਸੀ ਲੈ ਕੇ ਚੋਰ ਹੋਏ ਫਰਾਰ। ਅੰਮ੍ਰਿਤਸਰ ਦੇ ਨਵੇਂ ਬਣੇ ਪੁਲਿਸ ਕਮਿਸ਼ਨਰ ਨੇ ਕੀਤੀ ਪ੍ਰੈਸ ਕਾਨਫਰੰਸ, ਕਿਹਾ ਸ਼ਹਿਰ ਨੂੰ ਪੂਰੇ ਤਰੀਕੇ ਦੇ ਨਾਲ ਕ੍ਰਾਈਮ ਮੁਕਤ ਕਰਨ ਦੀ ਕਰਾਂਗੇ ਕੋਸ਼ਿਸ਼। ਪਾਕਿਸਤਾਨ ਤੋਂ ਆ ਰਿਹਾ ਨਸ਼ਾ ਅਤੇ ਹਥਿਆਰ ਵੱਡੀ ਚੁਣੌਤੀ। ਸਮਾਣਾ ਦੇ ਵਿੱਚ ਸੜਕ ਕਿਨਾਰੇ ਚਾਰ ਕਿਲੋਮੀਟਰ ਤੱਕ ਦਰਖਤਾਂ ਨੂੰ ਲੱਗੀ ਅੱਗ, ਸੜਕ ਤੇ ਛਾਇਆ ਧੂੰਆਂ ਹੀ ਧੂੰਆਂ, ਲੰਘਣ ਵਾਲਿਆਂ ਨੂੰ ਆਈਆਂ ਭਾਰੀ ਦਿੱਕਤਾਂ। ਫਾਇਰ ਬ੍ਰਿਗੇਡ ਤੇ ਐਸਐਸਐਫ ਦੀ ਟੀਮ ਨੇ ਅੱਗ ਤੇ ਪਾਇਆ ਕਾਬੂ। ਗੁਰਦਾਸਪੁਰ ਦੇ ਧਾਰੀਵਾਲ ਦੇ ਵਿੱਚ ਇੱਕ ਘਰ ਨੂੰ ਲੱਗੀ ਭਿਆਨਕ ਅੱਗ, ਲੱਖਾਂ ਰੁਪਏ ਦਾ ਹੋਇਆ ਨੁਕਸਾਨ, ਸ਼ਾਰਟ ਸਰਕਟ ਦੱਸਿਆ ਗਿਆ ਅੱਗ ਲੱਗਣ ਦਾ ਕਾਰਨ। ਦੇਰ ਰਾਤ ਗੁਰਦਾਸਪੁਰ ਦੇ ਬਾਜ਼ਾਰ ਦੇ ਵਿੱਚ ਛੇ ਦੁਕਾਨਾਂ ਨੂੰ ਅੱਗ ਲੱਗਣ ਦੇ ਲੱਖਾਂ ਰੁਪਏ ਦਾ ਹੋਇਆ ਨੁਕਸਾਨ, ਜਿਸ ਦੇ ਚੱਲਦਿਆਂ ਗੁਰਦਾਸਪੁਰ ਤੋਂ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਦੁਕਾਨਦਾਰਾਂ ਨੂੰ ਮਿਲਣ ਵਾਸਤੇ ਪਹੁੰਚੇ। ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਵਾਤਾਵਰਣ ਨੂੰ ਸਮਰਪਿਤ ਸੰਸਥਾ ਆਸਰਾ ਫਾਊਂਡੇਸ਼ਨ ਨੇ ਲੋਕਾਂ ਨੂੰ ਵੰਡੇ ਮਿੱਟੀ ਦੇ ਕਟੋਰੇ, ਤਾਂ ਜੋ ਵੱਧਦੀ ਗਰਮੀ ਦੇ ਵਿੱਚ ਬੇਜ਼ੁਬਾਨ ਪੰਛੀਆਂ ਨੂੰ ਪਿਲਾਇਆ ਜਾ ਸਕੇ ਪਾਣੀ। ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸੰਗਤਾਂ ਹੋ ਰਹੀਆਂ ਨੇ ਨਤਮਸਤਕ। ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਦੇ ਇਤਿਹਾਸ ਬਾਰੇ ਸੰਗਤਾਂ ਨੂੰ ਕਰਵਾਇਆ ਜਾ ਰਿਹਾ ਜਾਣੂ। ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਲਾਸਾਨੀ ਸ਼ਹਾਦਤ ਦੇ ਸ਼ਹੀਦੀ ਦਿਹਾੜੇ ਮੌਕੇ ਮਾਲਵੇ ਦੇ ਵਿੱਚ ਸਥਿਤ ਸਿੱਖਾਂ ਦੇ ਚੌਥੇ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਸ਼ਹੀਦੀ ਦਿਹਾੜਾ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ। ਸਮਾਣਾ 'ਚ ਸ਼ਰਧਾ ਦੇ ਨਾਲ ਮਨਾਇਆ ਗਿਆ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ। ਸੰਗਤਾਂ ਦੇ ਵੱਲੋਂ ਥਾਂ ਥਾਂ ਤੇ ਠੰਡੇ ਮਿੱਠੇ ਜਲ ਤੇ ਲੰਗਰ ਦੀ ਕੀਤੀ ਜਾ ਰਹੀ ਹੈ ਸੇਵਾ।
ਪਾਕਿਸਤਾਨ ਦੇ ਪੀਐਮ ਸ਼ਹਿਬਾਜ਼ ਸ਼ਰੀਫ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਦਿੱਤੀ ਵਧਾਈ, ਤੀਜੀ ਵਾਰ ਪੀਐਮ ਬਣਨ ਤੇ ਦਿੱਤੀਆਂ ਸ਼ੁਭ ਕਾਮਨਾਵਾਂ। ਭਾਰਤ ਪਾਕਿਸਤਾਨ ਦੇ ਮੈਚ ਦੇ ਦੌਰਾਨ imran khan ਦੀ ਰਿਹਾਈ ਦਾ ਸੰਦੇਸ਼, ਅਸਮਾਨ ਦੇ ਵਿੱਚ ਬੈਨਰ ਦੇ ਨਾਲ ਉੱਡਦਾ ਦਿਖਾਈ ਦਿੱਤਾ ਹਵਾਈ ਜਹਾਜ਼, ਬੈਨਰ ਤੇ ਲਿਖਿਆ ਰਿਲੀਜ਼ imran khan. ਲੰਬੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ ਪਾਕਿਸਤਾਨ ਦੇ ਸਾਬਕਾ ਪੀਐਮ imran khan.